ਭਲਵਾਨਾਂ, ਇਹ ਖਾਧੀਆਂ ਖੁਰਾਕਾਂ, ਡੌਲੇ ਸ਼ੌਲੇ, ਚੌੜੀਆਂ ਛਾਤੀਆਂ, ਇਹਦੇ ਸਾਹਮਣੇ ਕੰਮ ਨਹੀਂ ਹੋਣੀਆਂ। ਗਰਲਫ੍ਰੈਂਡ ਬੁਆਏਫ੍ਰੈਂਡ ਵਾਲਾ ਪਿਆਰ ਹੁੰਦਾ, ਉਹ ਤਾਂ ਹੈਗਾ ਹੀ ਹੈਗਾ, ਪਰ ਜੋ ਇੱਕ ਭਰਾਵਾਂ ਦੀ ਬੌਂਡਿੰਗ ਦੇਖਣ ਨੂੰ ਮਿਲੂਗੀ ਤੁਹਾਨੂੰ khadari film ਵਿੱਚ, ਉਹ ਵੱਖਰੀ ਹੋਊਗੀ। ਮੇਰੇ ਸਾਹਮਣੇ ਦੋ ਵੱਡੇ ਪਿੱਲਰ ਨੇ, ਗੁਰਨਾਮ ਤੇ ਕਰਤਾਰ, ਉਹਨਾਂ ਦੇ ਵਿੱਚ ਦੇਖੋ ਮੀਤੂ ਕੀ ਕਰਦਾ ਹੁਣ। ਹਰ ਬੰਦਾ ਆਪਦੀ ਜ਼ਿੰਦਗੀ 'ਚ ਖਿਡਾਰੀ ਹੈ ਤੇ ਹਰ ਬੰਦਾ ਆਪਦੀ ਜ਼ਿੰਦਗੀ ਦਾ ਹੀਰੋ ਹੈ, ਤਾਂ ਉਹ ਚੀਜ਼ਾਂ ਇਸ ਫਿਲਮ 'ਚ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਮੈਨੂੰ ਹਰ ਵਾਰ ਜਦੋਂ ਵੀ ਮੈਂ ਕੋਈ ਨਵੀਂ ਫਿਲਮ ਕਰਦਾ, ਮੈਨੂੰ ਪਾਤਰ ਮਿਲਦਾ, ਤਾਂ ਮੈਂ ਉਹਨੂੰ ਉਵੇਂ ਹੀ ਇੰਜੋਏ ਕਰਦਾ ਜਿਵੇਂ ਵੀ ਮੈਨੂੰ ਪਹਿਲੀ ਵਾਰ ਕੰਮ ਮਿਲਿਆ ਹੋਵੇ। ਮੰਨ ਲਓ ਇੱਕ ਅੱਛਾ ਪਲੇਅਰ ਹੈ 100 ਮੀਟਰ ਦਾ ਜਾਂ ਕਿਸੇ ਵੀ ਗੇਮ ਦਾ, ਹੁਣ ਗਰਾਊਂਡ ਤੋਂ ਬਾਹਰ ਬੈਠਾ ਜਿੰਨਾ ਮਰਜ਼ੀ ਚੰਗਾ ਪਲੇਅਰ ਹੈ, ਜਦ ਤੱਕ ਉਹ ਗਰਾਊਂਡ 'ਚ ਨਹੀਂ ਆਉਂਦਾ, ਓਨਾ ਚਿਰ ਉਹ ਆਪਦੀ ਜਿਹੜੀ ਕਾਬਲੀਅਤ ਦਿਖਾ ਨਹੀਂ ਸਕਦਾ। ਅਸੀਂ ਵੀ ਖੁਦ ਸਰਕਾਰ ਹੀ ਹਾਂ ਆਪਦੇ ਆਪ 'ਚ ਸਾਰੇ ਜਾਣੇ। ਸਰਕਾਰ ਕੋਈ ਪਾਰਟੀਕੂਲਰ ਇੱਕ ਬਾਡੀ ਨਹੀਂ ਹੈਗੀ ਜਿਹਨੂੰ ਆਪਾਂ ਬਲੇਮ ਕਰਦੇ ਹਾਂ, ਸਰਕਾਰ ਇੱਕ ਸਿਸਟਮ ਹੈ। ਇਹ ਸਿੱਖਣ ਨੂੰ ਮਿਲਿਆ ਕਿ ਤੁਸੀਂ ਜੋ ਵੀ ਕੰਮ ਕਰਦੇ ਹੋ, ਵੀ ਕਿਸੇ 'ਤੇ ਜ਼ਿਆਦਾ ਇੰਨੇ ਕਿਸੇ ਚੀਜ਼ ਤੋਂ ਪ੍ਰਭਾਵਿਤ ਨਾ ਹੋ ਜਾਓ ਵੀ ਉਹਦੇ ਚੱਕਰ 'ਚ ਫਸ ਕੇ ਤੁਸੀਂ ਆਪਦੀ ਲਾਈਫ ਦੇ ਜੋ ਸਹੀ ਡਿਸੀਜਨ ਨੇ ਉਹਨਾਂ ਤੋਂ ਦੂਰ ਹੋ ਜਾਓ।
ਹਾਂਜੀ, Navdeep Kaler ਜੀ ਸਾਡੇ ਨਾਲ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ, ਕਿਵੇਂ ਹੋ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਸਰ ਜੀ, ਖਿਡਾਰੀ ਪਹਿਲਾਂ ਮੈਂ ਵੀ ਠੀਕ ਆ, ਬਿਲਕੁਲ ਠੀਕ ਆ। ਤੇ ਖਿਡਾਰੀ ਮੂਵੀ ਆ ਰਹੀ ਹੈ।
ਕਿਉਂਕਿ ਇਹਨਾਂ ਨੂੰ ਸਵਾਲ ਪੁੱਛਣ ਦੀ ਆਦਤ ਹੁੰਦੀ ਹੈ ਨਾ, ਇਹਨਾਂ ਨੂੰ ਨਹੀਂ ਪਤਾ ਹੁੰਦਾ ਸਾਨੂੰ ਵੀ ਕੋਈ ਪੁੱਛ ਲੂਗਾ, ਤਾਂ ਕਰਕੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਮੈਂ ਇਹਨਾਂ ਨੂੰ ਪੁੱਛ ਲਿਆ ਤੁਸੀਂ ਕਿਵੇਂ ਹੋ।
ਹਾਂ, ਮੈਂ ਜਵਾਬ ਦੇ ਦਿੱਤਾ ਸੀ ਉਹਨਾਂ ਨੂੰ।
Thank you.
ਤੇ ਖਿਡਾਰੀ ਮੂਵੀ ਆ ਰਹੀ ਹੈ ਨਾ, ਕਿਹੜਾ ਕਰੈਕਟਰ ਪਲੇ ਕਰ ਰਹੇ ਹੋ ਉਹਦੇ ਵਿੱਚ?
Khadari 'ਚ ਜੀ ਮੈਂ ਮੀਤੂ ਦਾ ਪਾਤਰ ਨਿਭਾ ਰਿਹਾ, ਜੋ ਇੱਕ ਨੈਗੇਟਿਵ ਸ਼ੇਡ ਦਾ ਕਰੈਕਟਰ ਹੈ, ਤੇ ਉਹ ਮੇਰੇ ਸਾਹਮਣੇ ਦੋ ਵੱਡੇ ਪਿੱਲਰ ਨੇ, ਗੁਰਨਾਮ ਤੇ ਕਰਤਾਰ, ਉਹਨਾਂ ਦੇ ਵਿੱਚ ਦੇਖੋ ਮੀਤੂ ਕੀ ਕਰਦਾ ਹੁਣ।
ਹਾਂਜੀ। ਓਕੇ, ਮਤਲਬ ਫਿਲਮ ਕਾਫੀ, ਕਿਆ ਕਹਿੰਦੇ ਉਹਨੂੰ, ਕਿਉਰਿਓਸਿਟੀ ਹੋਣ ਵਾਲੀ ਹੈ, ਹੈ ਨਾ? ਕਿਉਰਿਓਸਿਟੀ ਬਹੁਤ ਆ ਫਿਲਮ ਨੂੰ ਦੇਖਣ 'ਚ, ਕਿਉਂਕਿ ਆਪਾਂ ਟ੍ਰੇਲਰ ਦੀ ਗੱਲ ਕਰੀਏ, ਟ੍ਰੇਲਰ ਵੀ ਬਹੁਤ ਸੋਹਣਾ ਟ੍ਰੇਲਰ ਆ, ਹੈ ਨਾ? ਆਪਾਂ ਦੇਖਿਆ ਕਿ ਗੁਰਨਾਮ ਭੁੱਲਰ ਨੇ ਕਾਫੀ ਜ਼ਿਆਦਾ ਮਿਹਨਤ ਕੀਤੀ ਹੋਈ ਇਹਦੇ ਵਿੱਚ, ਹੈ ਨਾ?
ਜੀ
ਔਰ ਉਹਨਾਂ ਨਾਲ ਕਰਤਾਰ ਚੀਮਾ ਜੀ ਨੇ, ਹੈ ਨਾ? ਦੋਵਾਂ ਭਰਾਵਾਂ ਦੀ ਇੱਕ ਲਾਈਫ ਦੇ ਉੱਪਰ ਡਿਪੈਂਡ ਆ ਇਹ ਫਿਲਮ। ਤੇ ਖਿਡਾਰੀ, ਕਹਿੰਦੇ ਆ ਕਿ ਜ਼ਿੰਦਗੀ 'ਚ ਹਰ ਇਨਸਾਨ ਇੱਕ ਖਿਡਾਰੀ ਹੁੰਦਾ ਹੈ।
ਜੀ, ਬਿਲਕੁਲ ਸਹੀ ਕਿਹਾ ਤੁਸੀਂ। ਹਰ ਬੰਦਾ ਆਪਦੀ ਜ਼ਿੰਦਗੀ 'ਚ ਖਿਡਾਰੀ ਹੈ ਤੇ ਹਰ ਬੰਦਾ ਆਪਦੀ ਜ਼ਿੰਦਗੀ ਦਾ ਹੀਰੋ ਹੈ, ਤਾਂ ਉਹ ਚੀਜ਼ਾਂ ਇਸ ਫਿਲਮ 'ਚ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਵੀ ਕਿਵੇਂ ਇੱਕ ਖੇਡ ਜਿਹੜੀ ਹੈ ਮੈਦਾਨ 'ਚ ਚੱਲ ਰਹੀ ਹੈ, ਇੱਕ ਖੇਡ ਹੈ ਜਿਹੜੀ ਜ਼ਿੰਦਗੀ 'ਚ ਚੱਲ ਰਹੀ ਹੈ, ਤਾਂ ਉਹ ਪਾਤਰ ਮੈਦਾਨ ਦੀ ਖੇਡ ਤੇ ਜ਼ਿੰਦਗੀ ਦੀ ਖੇਡ ਨੂੰ ਕਿਵੇਂ ਬੈਲੈਂਸ ਕਰਦੇ ਨੇ, ਕਿਵੇਂ ਉਹ 'ਚੋਂ ਨਿਕਲਦੇ ਨੇ, ਉਹ ਤੁਹਾਨੂੰ ਫਿਲਮ 'ਚ ਦੇਖਣ ਨੂੰ ਮਿਲੂਗਾ।
ਹੂੰ। ਅੱਛਾ ਸਰ, ਜੋ ਤੁਸੀਂ ਕਰੈਕਟਰ ਪਲੇ ਕਰ ਰਹੇ ਹੋ ਇਹਦੇ ਵਿੱਚ, ਹੈ ਨਾ, ਤੇ ਤੁਸੀਂ ਆਪਣੀ ਰੀਅਲ ਲਾਈਫ 'ਚ ਕਿਸੇ ਨੂੰ ਇੱਦਾਂ, ਕਿਸੇ ਖਿਡਾਰੀ ਨੂੰ ਸਟਰਗਲ ਕਰਦੇ ਦੇਖਿਆ ਹੈ?
ਜੀ।
ਹਾਂਜੀ ਹਾਂ, ਮੈਂ ਐਕਚੁਅਲੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਮਾਸਟਰਸ ਕੀਤੀ ਹੈ ਥੀਏਟਰ ਐਂਡ ਟੀਵੀ ਡਿਪਾਰਟਮੈਂਟ ਤੋਂ, ਅਤੇ ਮੈਨੂੰ ਸਪੋਰਟਸ ਦਾ ਪਹਿਲਾਂ ਤੋਂ ਬਚਪਨ ਤੋਂ ਸ਼ੌਂਕ ਰਿਹਾ। ਸਕੂਲ 'ਚ ਵੀ ਖੇਡਦੇ ਰਿਹਾ, ਕਾਲਜ 'ਚ ਵੀ ਗੇਮ ਕਰਦੇ ਰਿਹਾ, ਯੂਨੀਵਰਸਿਟੀ ਆ ਕੇ ਚਲੋ ਥੀਏਟਰ ਡਿਪਾਰਟਮੈਂਟ ਸੀ, ਪਰ ਉੱਥੇ ਨਾਲ ਦੇ ਦੋਸਤ ਮਿੱਤਰ ਜਿਹੜੇ ਸੀਗੇ, ਉਹਨਾਂ ਨੇ ਜਦੋਂ ਗਰਾਊਂਡ 'ਚ ਮਿਹਨਤ ਕਰਨੀ ਸਵੇਰੇ 5 ਵਜੇ ਜਾ ਕੇ, 4 ਵਜੇ ਜਾ ਕੇ, ਸਾਰਾ ਸਾਰਾ ਦਿਨ, ਫਿਰ ਜਦੋਂ ਉਹਨਾਂ ਨੇ ਗੋਲਡ ਮੈਡਲ ਹਾਸਿਲ ਕੀਤੇ ਤਾਂ ਉਹ ਉਹਨਾਂ ਦੀ ਜਿਹੜੀ ਅਚੀਵਮੈਂਟ, ਸਟਾਰਟਿੰਗ ਤੋਂ ਲੈ ਕੇ ਅਚੀਵਮੈਂਟ ਤੱਕ ਦਾ ਸਫ਼ਰ ਸੀ, ਉਹ ਅਸੀਂ ਦੇਖਿਆ ਅਤੇ ਚੰਗਾ ਵੀ ਲੱਗਦਾ ਅਤੇ ਆਪਦੇ ਆਪ ਨੂੰ ਮੋਟੀਵੇਸ਼ਨ ਵੀ ਮਿਲਦੀ ਹੈ।
ਜੀ, ਤੁਸੀਂ ਰੁਪਿੰਦਰ ਗਾਂਧੀ ਕੀਤੀ ਹੋਈ ਹੈ, ਹੈ ਨਾ, ਤੇ ਉੱਚਾ ਪਿੰਡ ਕੀਤਾ ਹੋਇਆ। ਇਸ ਵਾਰ ਖਿਡਾਰੀ ਵਿੱਚ ਕੁਝ ਅਲੱਗ ਕਰਕੇ ਕਿਵੇਂ ਦਾ ਲੱਗ ਰਿਹਾ?
ਮੈਨੂੰ ਹਰ ਵਾਰ ਜਦੋਂ ਵੀ ਮੈਂ ਕੋਈ ਨਵੀਂ ਫਿਲਮ ਕਰਦਾ, ਮੈਨੂੰ ਪਾਤਰ ਮਿਲਦਾ, ਤਾਂ ਮੈਂ ਉਹਨੂੰ ਉਵੇਂ ਹੀ ਇੰਜੋਏ ਕਰਦਾ ਜਿਵੇਂ ਵੀ ਮੈਨੂੰ ਪਹਿਲੀ ਵਾਰ ਕੰਮ ਮਿਲਿਆ ਹੋਵੇ, ਅਤੇ ਉਹਦੇ ਲਈ ਮੈਂ ਐਫਰਟ ਵੀ ਨਵੀਆਂ ਕੋਸ਼ਿਸ਼ਾਂ ਕਰਦਾ ਵੀ ਇਹ 'ਚ ਕੁਛ ਨਵਾਂ ਕਰਾਂ। ਇਹ ਕਰੈਕਟਰ 'ਚ ਵੀ ਸੀਗਾ ਨਵਾਂ ਕਰਨ ਨੂੰ, ਕਿਉਂਕਿ ਇਹ ਹੈ ਨੈਗੇਟਿਵ ਸ਼ੇਡ ਦਾ, ਪਰ ਵਿੱਚ ਸ਼ਰਾਰਤੀ ਵੀ ਹੈ ਇਹ, ਉੱਦਾਂ ਦਾ ਭੋਲਾਪਣ ਵੀ, ਉਹਨੂੰ ਗੱਲ ਕਹਿ ਦਿੰਦਾ ਪਤਾ ਨਹੀਂ ਲੱਗਦਾ। ਉਹ ਚੀਜ਼ਾਂ ਬੜੇ ਵਧੀਆ ਮੈਨੂੰ ਲੱਗੀਆਂ ਅਤੇ ਮਨ ਬਾਈ ਨੇ ਟਰਸਟ ਕੀਤਾ ਮੇਰੇ 'ਤੇ, ਤਾਂ ਉਹ ਚੰਗੇ ਤਰੀਕੇ ਨਾਲ ਆਉਣ ਤੁਹਾਨੂੰ ਦਿਖਣਗੀਆਂ ਫਿਲਮ 'ਚ।
ਜੀ, ਮਤਲਬ ਕਹਿੰਦੇ ਨੇ ਕਿ ਹਰ ਕਰੈਕਟਰ ਕੁਛ ਨਾ ਕੁਛ ਤੁਹਾਨੂੰ ਸਿੱਖ ਦੇ ਕੇ ਜਾਂਦਾ ਹੈ, ਹੈ ਨਾ?
ਜੀ।
ਚਾਹੇ ਉਹ ਨੈਗੇਟਿਵ ਹੋਵੇ, ਚਾਹੇ ਉਹ ਪੋਜ਼ੀਟਿਵ ਹੋਵੇ, ਇਨਸਾਨ ਦੀ ਜ਼ਿੰਦਗੀ ਦੇ ਉੱਪਰ ਨਿਰਭਰ ਹੁੰਦਾ ਹੈ, ਕਿਉਂਕਿ ਉਹ ਇਨਸਾਨ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਨੂੰ, ਨੈਗੇਟਿਵ ਨੂੰ ਪੋਜ਼ੀਟਿਵ ਚੀਜ਼ਾਂ ਨੂੰ ਆਪਸ 'ਚ ਮੇਲ ਰੱਖ ਕੇ ਚੱਲਦਾ ਤਾਂ ਹੀ ਉਹ ਸਫਲ ਹੋ ਪਾਉਂਦਾ।
ਬਿਲਕੁਲ ਸਹੀ ਕਿਹਾ ਤੁਸੀਂ ਵੀ ਇਹ ਇਸ ਪਾਤਰ 'ਚ ਵੀ ਮੈਨੂੰ ਸਿੱਖਣ ਨੂੰ ਮਿਲਿਆ, ਇਹ ਸਿੱਖਣ ਨੂੰ ਮਿਲਿਆ ਕਿ ਤੁਸੀਂ ਜੋ ਵੀ ਕੰਮ ਕਰਦੇ ਹੋ ਵੀ ਕਿਸੇ 'ਤੇ ਜ਼ਿਆਦਾ ਇੰਨੇ ਕਿਸੇ ਚੀਜ਼ ਤੋਂ ਪ੍ਰਭਾਵਿਤ ਨਾ ਹੋ ਜਾਓ ਵੀ ਉਹਦੇ ਚੱਕਰ 'ਚ ਫਸ ਕੇ ਤੁਸੀਂ ਆਪਦੀ ਲਾਈਫ ਦੇ ਜੋ ਸਹੀ ਡਿਸੀਜਨ ਨੇ ਉਹਨਾਂ ਤੋਂ ਦੂਰ ਹੋ ਜਾਓ। ਤਾਂ ਉਹ ਇਹ ਜਿਹੜਾ ਮੀਤੂ ਦਾ ਪਾਤਰ ਆ, ਉਹ ਐਂ ਕਿਸੇ ਚੱਕਰ ਵਿੱਚ ਫਸ ਕੇ ਕੁਛ ਨਾ ਕੁਛ ਕਰ ਬਹਿੰਦਾ, ਤਾਂ ਉਸ ਚੀਜ਼ ਤੋਂ ਮੈਂ ਦੇਖਿਆ ਵੀ ਰੀਅਲ ਲਾਈਫ 'ਚ ਮੈਂ ਉਹ ਨਹੀਂ ਕਰਨਾ।
ਅੱਛਾ ਸਰ, ਬਹੁਤ ਵਾਰ ਦੇਖਿਆ ਜਾਂਦਾ ਕਿ ਜਿਹੜੇ ਖਿਡਾਰੀ ਹੁੰਦੇ ਨੇ, ਹੈ ਨਾ, ਕਈ ਵਾਰ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ ਕਿਸੇ ਚੀਜ਼ ਦੀ, ਕਿਉਂਕਿ ਉਹ ਕਿਸੇ ਪੂਅਰ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਉਹਨਾਂ ਦਾ ਬੈਕਗਰਾਊਂਡ ਇੰਨਾ ਸਟਰੋਂਗ ਨਹੀਂ ਹੁੰਦਾ, ਅਤੇ ਉਹ ਕਿਵੇਂ ਸਟਰਗਲ ਕਰਦੇ ਨੇ ਇਸ ਚੀਜ਼ ਨੂੰ ਲੈ ਕੇ, ਅਤੇ ਕੀ ਕਹਿਣਾ ਚਾਹੋਗੇ ਉਸ ਬਾਰੇ?
ਜੀ। ਹਾਂ, ਇਹ ਹੁੰਦਾ ਜੀ, ਐਕਚੁਅਲੀ ਹਾਲਾਤ ਐਸੇ ਬਣ ਜਾਂਦੇ ਨੇ। ਮਿਹਨਤ ਵੀ ਕਈ ਵਾਰ ਬਹੁਤ ਮੁੰਡੇ ਕਰਦੇ ਨੇ ਗੇਮ ਦੇ ਵਿੱਚ ਕਿਸੇ ਨਾ ਕਿਸੇ ਅਲੱਗ ਤਰ੍ਹਾਂ, ਪਰ ਉਹਨਾਂ ਨੂੰ ਉਹ ਮੁਕਾਮ ਮਿਲਦਾ ਨਹੀਂ, ਤਾਂ ਨਹੀਂ ਮਿਲਦਾ ਕਿਉਂਕਿ ਉਹਨਾਂ ਨੂੰ ਚਾਂਸ ਨਹੀਂ ਮਿਲਦਾ। ਹੁਣ ਮੰਨ ਲਓ ਇੱਕ ਅੱਛਾ ਪਲੇਅਰ ਹੈ 100 ਮੀਟਰ ਦਾ ਜਾਂ ਕਿਸੇ ਵੀ ਗੇਮ ਦਾ, ਹੁਣ ਗਰਾਊਂਡ ਤੋਂ ਬਾਹਰ ਬੈਠਾ ਜਿੰਨਾ ਮਰਜ਼ੀ ਚੰਗਾ ਪਲੇਅਰ ਹੈ, ਜਦ ਤੱਕ ਉਹ ਗਰਾਊਂਡ 'ਚ ਨਹੀਂ ਆਉਂਦਾ ਓਨਾ ਚਿਰ ਉਹ ਆਪਦੀ ਜਿਹੜੀ ਕਾਬਲੀਅਤ ਦਿਖਾ ਨਹੀਂ ਸਕਦਾ। ਤਾਂ ਬਹੁਤ ਰਹਿ ਜਾਂਦੇ ਨੇ ਇਹ। ਮੈਨੂੰ ਲੱਗਦਾ ਵੀ ਉਸ ਚੀਜ਼ਾਂ ਨੂੰ ਓਵਰਕਮ ਕਰਨ ਲਈ ਹੁਣ ਦੇਖੋ ਸਾਨੂੰ ਪਰਸਨਲੀ ਵੀ ਐਫਰਟ ਕਰਨੀਆਂ ਚਾਹੀਦੀਆਂ ਨੇ। ਸਰਕਾਰ ਤਾਂ ਚਲੋ ਜੋ ਵੀ ਕਰਦੀ ਹੈ ਕਰਦੀ ਹੋਈ ਹੈ, ਜਿੰਨੇ ਵੀ ਇਹ ਪ੍ਰਾਈਵੇਟ ਇੰਸਟੀਟਿਊਟ ਨੇ ਜਾਂ ਸੰਸਥਾਵਾਂ ਨੇ, ਉਹਨਾਂ ਨੂੰ ਚਾਹੀਦਾ ਵੀ ਇੱਦਾਂ ਦੇ ਖਿਡਾਰੀ ਨੇ ਜਿਹੜੇ ਹੈਗੇ ਨੇ, ਉਹਨਾਂ ਨੂੰ ਅੱਗੇ ਲਿਆਉਣ ਲਈ ਕੁਛ ਨਾ ਕੁਛ ਐਫਰਟ ਕੀਤੀ ਜਾਵੇ ਕਲੈਕਟਿਵ। ਤਾਂ ਇਹ ਸਾਡੇ ਸਾਡੇ ਸਾਰਿਆਂ ਦੇ ਸਾਥ ਨਾਲ ਹੀ ਹੋ ਸਕਦਾ।
ਗੌਰਮੈਂਟ ਨੂੰ, ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਦੇ ਜ਼ਰੀਏ ਕਿ ਖਿਡਾਰੀਆਂ ਨੂੰ, ਚਾਹੇ ਜਿਨ੍ਹਾਂ ਦਾ ਬੈਕਗਰਾਊਂਡ ਜ਼ਿਆਦਾ ਉਹ ਹੁੰਦਾ ਹੈ ਨਾ, ਜ਼ਿਆਦਾ ਵਧੀਆ ਨਹੀਂ ਹੁੰਦਾ, ਕਿ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਨ, ਕੀ ਪਤਾ ਕੋਈ ਸਾਨੂੰ ਇੰਨਾ ਵਧੀਆ ਖਿਡਾਰੀ ਮਿਲ ਜਾਏ, ਹੈ ਨਾ, ਜੋ ਸਾਡੇ ਪੰਜਾਬ ਦੀ ਸ਼ਾਨ ਨੂੰ ਹੋਰ ਵਧਾਏ।
ਜੀ। ਜੀ।
ਬਿਲਕੁਲ, ਸਰਕਾਰਾਂ ਤਾਂ ਚਲੋ ਮੈਨੂੰ ਲੱਗਦਾ ਕਰ ਵੀ ਰਹੀਆਂ ਹੋਣਗੀਆਂ ਐਫਰਟ, ਜਾਂ ਉਹਨਾਂ ਨੂੰ ਕਰਨੇ ਚਾਹੀਦੇ ਨੇ, ਜ਼ਿਆਦਾ ਕਰਨਾ ਚਾਹੀਦਾ, ਕਿਉਂਕਿ ਸਰਕਾਰ ਇੱਕ, ਜੇ ਕਹੀਏ ਸਰਕਾਰ ਕੀ ਹੈ, ਸਰਕਾਰ ਅਸੀਂ ਵੀ ਖੁਦ ਸਰਕਾਰ ਹੀ ਹਾਂ ਆਪਦੇ ਆਪ 'ਚ ਸਾਰੇ ਜਾਣੇ। ਸਰਕਾਰ ਕੋਈ ਪਾਰਟੀਕੂਲਰ ਇੱਕ ਬਾਡੀ ਨਹੀਂ ਹੈਗੀ ਜਿਹਨੂੰ ਆਪਾਂ ਬਲੇਮ ਕਰਦੇ ਹਾਂ, ਸਰਕਾਰ ਇੱਕ ਸਿਸਟਮ ਹੈ। ਅਤੇ ਸਾਨੂੰ ਸਾਰਿਆਂ ਨੂੰ ਜਾਂ ਜਿਹੜੇ ਵੀ ਉੱਧਰ ਕੰਮ ਕਰ ਰਹੇ ਨੇ ਸਰਕਾਰ ਵਾਲੇ ਪਾਲੇ 'ਚ, ਉਹਨਾਂ ਨੂੰ ਚਾਹੀਦਾ ਵੀ ਉਹ ਇਹ ਚੀਜ਼ਾਂ ਨੂੰ ਥੋੜ੍ਹਾ ਸੀਰੀਅਸਲੀ ਲੈ ਕੇ ਕਰਨ। ਮੰਨ ਲਓ ਹੁਣ ਤੁਸੀਂ ਫੋਰ ਐਗਜ਼ਾਮਪਲ, ਮੈਂ ਕੋਈ ਕਿਸੇ ਮਿਨਿਸਟਰੀ ਦੇ ਪਦ 'ਤੇ ਬੈਠਾ, ਮੈਂ ਸਪੋਰਟਸ ਦਾ ਹੀ ਉਹ ਹਾਂ, ਮੰਨ ਲਓ ਇੱਕ ਡਾਇਰੈਕਟਰ ਹਾਂ ਜਾਂ ਕੁਛ ਵੀ ਹਾਂ। ਹੁਣ ਮੇਰੇ ਵਿਆਹ ਆ ਗਿਆ ਕਿਸੇ ਸਾਡੇ, ਉਸ ਦਿਨ ਸਿਲੈਕਸ਼ਨ ਹੈ ਕਿਸੇ ਟੀਮ ਦੀ, ਮੈਂ ਵਿਆਹ ਚਲਿਆ ਗਿਆ। ਉਹ ਹੁਣ ਜਿਹੜੀ ਉਹ ਸਿਲੈਕਸ਼ਨ ਵਾਲਾ ਡੇ ਆ, ਉਹ ਦੁਬਾਰੇ ਤਾਂ ਆਉਣਾ ਨਹੀਂ। ਉੱਥੇ ਹੋ ਸਕਦਾ ਜਿਹੜੇ ਥੱਲੜੇ ਦੇ ਬੰਦੇ ਨੇ ਕੋਈ ਧਾਂਦਲੀ ਕਰ ਜਾਣ, ਜਿਹੜੇ ਚੰਗੇ ਪਲੇਅਰ ਨੇ ਉਹ ਰਹਿ ਜਾਣ। ਇਸ ਲਈ ਉਹ ਥੋੜ੍ਹਾ ਜਿਹਾ ਇਨੀਸ਼ੀਏਟਿਵ ਲੈਣਾ ਚਾਹੀਦਾ ਉਹ ਬੰਦਿਆਂ ਨੂੰ ਵੀ ਅਸੀਂ ਪਰਸਨਲੀ ਥੋੜ੍ਹੀ ਜਿਹੀ ਪੇਨ ਲੈ ਲਈਏ ਨਾ, ਤਾਂ ਉਹ ਚੰਗੇ ਬੰਦੇ ਅੱਗੇ ਆ ਸਕਦੇ ਨੇ।
khadari film ਆਪਣੇ ਆਪ 'ਚ ਇੱਕ ਮੈਸੇਜ ਕਨਵੇ ਕਰ ਰਹੀ ਆ, ਹੈ ਨਾ, ਕਿ ਕਾਫੀ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੈਗੀਆਂ ਨੇ।
ਜੀ
ਆਪਾਂ ਗੇਮ ਨੂੰ ਲੈ ਕੇ ਦੇਖ ਲਈਏ, ਹੈ ਨਾ, ਇੱਕ ਪਰਿਵਾਰ ਨੂੰ ਲੈ ਕੇ ਦੇਖ ਲਈਏ, ਕਾਫੀ ਚੀਜ਼ਾਂ ਨੇ ਇਹਦੇ ਵਿੱਚ ਮਿਕਸ ਅਪ ਹੋ ਗਿਆ ਹੈ। ਬਹੁਤ ਵਧੀਆ ਇੱਕ ਮੈਸੇਜ ਮਿਲੂਗਾ ਸਾਡੀ ਯੂਥ ਨੂੰ, ਹੈ ਨਾ।
ਹਾਂ ਬਿਲਕੁਲ, ਸਾਰੀਆਂ ਚੀਜ਼ਾਂ ਤੁਸੀਂ ਜੋ ਕਹੀਆਂ ਨੇ ਹੈਗੀਆਂ ਨੇ ਆਲਰੇਡੀ। ਫੈਮਿਲੀ ਓਰੀਐਂਟਡ ਮੂਵੀ ਹੈ ਜੀ, ਨਾਲ ਇਹਦੇ 'ਚ ਸਪੋਰਟਸ ਵੀ ਹੈ, ਨਾਲ ਯੂਨੀਵਰਸਿਟੀ ਕਾਲਜਸ ਵੀ ਹੈ, ਸਾਰੇ ਫਨ ਐਲੀਮੈਂਟ ਵੀ ਨੇ ਅਤੇ ਪਿਆਰ ਵੀ ਹੈ ਫਿਲਮ ਦੇ ਵਿੱਚ, ਭਰਾਵਾਂ ਦਾ ਪਿਆਰ ਵੀ ਹੈ ਅਤੇ ਦੂਸਰਾ ਜਿਹੜਾ ਇੱਕ ਗਰਲਫਰੈਂਡ ਬੋਆਏਫਰੈਂਡ ਵਾਲਾ ਪਿਆਰ ਹੁੰਦਾ ਉਹ ਤਾਂ ਹੈਗਾ ਹੀ ਹੈਗਾ, ਪਰ ਜੋ ਇੱਕ ਭਰਾਵਾਂ ਦੀ ਬੋਂਡਿੰਗ ਦੇਖਣ ਨੂੰ ਮਿਲੂਗੀ ਤੁਹਾਨੂੰ khadari film ਦੇ ਵਿੱਚ, ਉਹ ਵੱਖਰੀ ਹੋਊਗੀ, ਕਿਉਂਕਿ ਗੁਰਨਾਮ ਅਤੇ ਕਰਤਾਰ ਦੋਨੇ ਭਰਾਵਾਂ ਦਾ ਕਿਰਦਾਰ ਨਿਭਾ ਰਹੇ ਨੇ ਆਪਸ 'ਚ, ਉਹਨਾਂ ਦੀ ਬਹੁਤ ਅੱਛੀ ਬੋਂਡਿੰਗ ਤੁਹਾਨੂੰ ਸਕਰੀਨ 'ਤੇ ਦੇਖਣ ਨੂੰ ਮਿਲਣੀ ਹੈ।
ਠੀਕ ਹੈ। ਤੇ ਜਾਂਦੇ ਜਾਂਦੇ ਸਰ, ਇੱਕ ਲਾਸਟ ਕੁਐਸਚਨ ਤੁਹਾਡੇ ਨਾਲ, ਕੀ ਕਹਿੰਦੇ ਉਹਨੂੰ, ਤੁਹਾਡੀ ਫਿਲਮ ਦਾ ਇੱਕ ਵਧੀਆ ਜਿਹਾ ਡਾਇਲੋਗ ਹੋ ਜਾਏ।
ਜੀ। ਮੈਂ ਟ੍ਰੇਲਰ ਦੇ ਡਾਇਲੋਗ ਸੁਣਾ ਦਿੰਦਾ, ਕਿਉਂਕਿ ਬਾਕੀ ਮੈਂ ਹਜੇ ਨਹੀਂ ਸੁਣਾ ਸਕਦਾ। ਮੈਨੂੰ ਪਤਾ ਡਾਇਰੈਕਟਰ ਸਾਹਿਬ ਉੱਧਰੋਂ ਕਹਿ ਰਹੇ ਨੇ ਵੀ ਧਿਆਨ ਰੱਖੀ ਬੋਲਣ ਲੱਗਿਆ। ਇਹਦੇ 'ਚ ਫਿਲਮ 'ਚ ਟ੍ਰੇਲਰ 'ਚ ਡਾਇਲੋਗ ਹੈ ਆਪਣਾ, ਭਲਵਾਨਾ ਇਹ ਖਾਧੀਆਂ ਖੁਰਾਕਾਂ, ਡੌਲੇ ਛੌਲੇ ਚੌੜੀਆਂ ਛਾਤੀਆਂ, ਇਹਦੇ ਸਾਹਮਣੇ ਕੰਮ ਨਹੀਂ ਹੋਣੀਆਂ।
ਕਿਆ ਬਾਤ ਹੈ, ਕਿਆ ਬਾਤ ਹੈ।
Thank you, thank you so much.
Thank you so much sir.